ਅੱਜ ਇਸ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਅਰਵਿੰਦ kejriwal ਨੇ ਕਿਹਾ ਕਿ ਪੰਜਾਬ ਦੀ ਸਰਕਾਰ ਦਾ ਕੋਈ ਮੰਤਰੀ ਨਸ਼ਾ ਨਹੀਂ ਕਰਦਾ। 12ਵੀਂ ਜਮਾਤ ਦਾ ਵਿਦਿਆਰਥੀ ਆਪਣੀ ਮਾਂ ਬੋਲੀ punjabi ਦਾ ਵਿਸ਼ਾ, ਜਿਹੜਾ ਉਸ ਵਿਸ਼ੇ ਦਾ ਪੇਪਰ ਹੈ, ਉਹ ਪਾਸ ਨਾ ਕਰ ਸਕੇ। 5000 ਦੇ ਕਰੀਬ ਜਵਾਕ punjabi ਵਿਸ਼ੇ ਚੋਂ ਫੇਲ ਨੇ। punjab Haryana ਵਾਲੇ ਪਾਸੇ ਜੇਕਰ ਦੇਖੀਏ ਤਾਂ ਮੰਗ ਉੱਠ ਰਹੀ ਆ 13,000 ਕਿਊਸਕ ਪਾਣੀ ਦੀ ਕਿ 13,000 ਕਿਊਸਕ ਪਾਣੀ ਸਾਨੂੰ ਭਾਖੜਾ ਨਹਿਰ 'ਚ ਚਾਹੀਦਾ, 13,300 ਕਿਊਸਕ। ਕੰਗਣਾ ਰਣੌਤ ਦੇ ਟਵੀਟ ਨੇ bjp ਨੂੰ, ਭਾਜਪਾ ਨੂੰ ਹੀ ਮੁਸੀਬਤ 'ਚ ਪਾਤਾ। ਕੰਗਣਾ ਰਣੌਤ ਨੇ ਆਪਣੇ ਵੱਲੋਂ ਤਾਂ ਨਰਿੰਦਰ modi ਦੀ ਤਾਰੀਫ ਕਰਦਿਆਂ ਉਸ ਨੂੰ ਸਭ ਦਾ ਬਾਪ ਦੱਸਿਆ ਸੀ, ਟਰੰਪ ਨੂੰ ਅਲਫਾ ਪੁਰਸ਼ ਦੱਸਿਆ। ਅਲਫਾ ਪੁਰਸ਼ ਮਤਲਬ ਹੁੰਦਾ ਬਹੁਤ ਪ੍ਰਭਾਵਸ਼ਾਲੀ ਬੰਦਾ। ਕਹਿੰਦੀ ਕਿ ਟਰੰਪ ਹੈ ਜਿਹੜਾ ਉਹ ਅਲਫਾ ਪੁਰਸ਼ ਹੈ, ਪਰ ਕਹਿੰਦੀ ਨਰਿੰਦਰ modi ਅਲਫਾ ਪੁਰਸ਼ ਦਾ ਵੀ ਬਾਪ ਹੈ, ਸਭ ਦਾ ਬਾਪ ਹੈ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ, ਯੁੱਧ ਨਸ਼ਿਆਂ ਵਿਰੁੱਧ। ਅੱਜ ਨਸ਼ਾ ਮੁਕਤੀ ਯਾਤਰਾ ਸ਼ੁਰੂ ਕੀਤੀ ਹੈ ਜੀ punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ। punjab ਦੇ ਸਾਰੇ ਅਖਬਾਰਾਂ ਦੇ ਵਿੱਚ ਲਗਭਗ ਮੁਰਲਾ ਪੰਨਾ ਅੱਜ ਇਸ ਇਸ਼ਤਿਹਾਰ ਨਾਲ ਹੀ ਭਰਿਆ ਹੈ। ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ, ਹੁਣ ਹਰ ਪਿੰਡ ਹਰ ਸ਼ਹਿਰ ਹੋਵੇਗਾ ਨਸ਼ਾ ਮੁਕਤ। ਅੱਜ ਇਸ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਅਰਵਿੰਦ kejriwal ਨੇ ਕਿਹਾ ਕਿ punjab ਦੀ ਸਰਕਾਰ ਦਾ ਕੋਈ ਮੰਤਰੀ ਨਸ਼ਾ ਨਹੀਂ ਕਰਦਾ। ਉਹਨਾਂ ਨੇ ਕਿਹਾ ਕਿ punjab ਦੇ ਵਿੱਚ ਇਮਾਨਦਾਰਾਂ ਦੀ ਸਰਕਾਰ ਹੈ ਤੇ ਇਸ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਨਹੀਂ ਹੈ ਤੇ ਕੋਈ ਨਸ਼ਾ ਪੱਤਾ ਨਹੀਂ ਹੈ, ਪਰ punjab ਦੀਆਂ ਜੜ੍ਹਾਂ 'ਚ ਜਿਹੜਾ ਨਸ਼ਾ ਬੈਠਾ ਹੈ ਉਸ ਨੂੰ ਅਸੀਂ ਹੁਣ ਖਤਮ ਕਰਨ ਲਈ ਤੁਰੇ ਹਾਂ। ਸੋ ਇਹ ਉਹਦੀ ਯਾਤਰਾ ਹੈ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਅਗਵਾਈ 'ਚ ਅੱਜ ਇਹ ਯਾਤਰਾ ਸ਼ੁਰੂ ਹੋਈ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਬੈਠਕ ਹੋਈ ਸੀ ਇਸ ਨੂੰ ਲੈ ਕੇ ਕਿ ਕਿਵੇਂ ਪਿੰਡਾਂ 'ਚ ਕਮੇਟੀਆਂ ਬਣਨਗੀਆਂ, ਕਿਵੇਂ ਪੰਚ ਸਰਪੰਚ ਪਿੰਡ ਦੇ ਮੋਹਤਬਾਰ 'ਚ ਸ਼ਾਮਲ ਹੋਣਗੇ, ਫਿਰ ਉਹਨਾਂ ਦਾ ਕਨੈਕਸ਼ਨ ਹੋਊਗਾ aamadmiparty ਦੇ ਲੀਡਰਾਂ ਨਾਲ, ਅੱਗੇ ਕਨੈਕਸ਼ਨ ਹੋਊਗਾ ਐਮਐਲਏ ਨਾਲ, ਤੇ ਇਸ ਤਰ੍ਹਾਂ ਉਹ ਨਸ਼ਾ ਮੁਕਤੀ ਦੇ ਲਈ ਕੰਮ ਕਰਨਗੇ। ਪੁਲਿਸ ਪ੍ਰਸ਼ਾਸਨ ਦਾ ਮੁੱਖ ਭੂਮਿਕਾ ਹੋਊਗੀ, ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਦੀ ਭੂਮਿਕਾ ਹੋਊਗੀ। ਬਕਾਇਦਾ ਨੰਬਰ ਜਾਰੀ ਕੀਤਾ ਗਿਆ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਖੁਦ ਵੀ ਆਪਣਾ ਨੰਬਰ ਜਨਤਕ ਕੀਤਾ ਗਿਆ ਇੱਕ, ਹੈ ਨਾ, ਟੋਲ ਫ੍ਰੀ ਨੰਬਰ ਟਾਈਪ, ਕਿ ਤੁਸੀਂ ਇਹਦੇ ਤੇ ਸੂਚਨਾ ਦੇ ਸਕਦੇ ਹੋ, WhatsApp ਕਰ ਸਕਦੇ ਹੋ। ਸੋ ਇਹ ਨਸ਼ਾ ਮੁਕਤੀ ਮੁਹਿੰਮ ਦੀ ਸ਼ੁਰੂਆਤ ਹੋ ਗਈ ਆ। ਪਰ ਪੰਜਾਬ ਦੀਆਂ ਜੇਲ੍ਹਾਂ, ਉਹਦੇ ਅੰਦਰੋਂ ਕਹਿੰਦੇ ਨਸ਼ਾ ਫੜਿਆ ਗਿਆ। ਹੁਣ ਇਹ ਨਸ਼ਾ ਮੁਕਤੀ ਮੁਹਿੰਮ ਦਾ ਹਿੱਸਾ ਹੈ ਕਿ ਸੰਗਰੂਰ ਦੀ ਜੇਲ੍ਹ ਚੋਂ ਨਸ਼ਾ ਫੜ ਲਿਆ, ਦੇਖੋ ਜੀ ਕਿੱਡੀ ਵੱਡੀ ਪ੍ਰਾਪਤੀ ਹੈ, ਨਸ਼ਾ ਮੁਕਤੀ ਮੁਹਿੰਮ ਪ੍ਰਕਿਰਿਆ ਤਹਿਤ ਹੈ, ਜਾਂ ਇਹ ਅੱਜ ਦਾ ਸੱਚ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬਾਜ਼ਾਰ ਸਜਦੇ ਨੇ ਨਸ਼ੇ ਦੇ? ਚਿੱਟਾ ਚਾਹੀਦਾ ਹੈ, ਕਾਲਾ ਚਾਹੀਦਾ ਹੈ, ਹੈ ਨਾ, ਗੋਲੀ ਚਾਹੀਦੀ ਹੈ, ਕੈਪਸੂਲ ਚਾਹੀਦਾ ਹੈ, ਟੀਕਾ ਚਾਹੀਦਾ ਹੈ, ਹੈ ਨਾ, ਕੋਈ ਹੋਰ ਖਾਣ ਪੀਣ ਦੀ ਚੀਜ਼ ਚਾਹੀਦੀ ਹੈ, ਪੀਣ ਵਾਲਾ ਮਸਲਾ ਚਾਹੀਦਾ, ਜੋ ਚਾਹੀਦਾ ਉਪਲਬਧ ਹੈ। ਕੀ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਜਿਹੜੇ ਸਜ਼ਾ ਕੱਟ ਰਹੇ ਨੇ ਉਹ, ਜਾਂ ਜਿਹੜੇ ਵਿਚਾਰਾਧੀਨ ਹੁੰਦੇ ਨੇ ਉਹ ਸਾਰੇ ਇੰਨੇ ਸਮਰੱਥ ਨੇ, ਇੰਨੀ ਤਾਕਤ ਰੱਖਦੇ ਨੇ ਕਿ ਪੁਲਿਸ ਨੂੰ ਵੀ ਝੱਕਣੀ ਦੇ ਜਾਂਦੇ ਨੇ, ਪੁਲਿਸ ਨੂੰ ਵੀ ਨਹੀਂ ਪਤਾ ਲੱਗਦਾ, ਆਪ ਇਹ ਸਾਰਾ ਕੁਝ ਬੈਰਕਾਂ 'ਚ ਪਹੁੰਚ ਜਾਂਦਾ ਹੈ। ਪੈਰ ਲੱਗੇ ਨੇ ਅਫੀਮ ਦੇ, ਭੁੱਕੀ ਦੇ, ਹੈ ਨਾ, ਜਾਂ ਨਸ਼ੇ ਦੇ, ਇੱਥੋਂ ਤੱਕ ਕਿ ਹੈਰੋਇਨ ਦੇ। ਨਹੀਂ ਜਨਾਬ, ਬਿਨਾਂ ਮਿਲੀ ਭੁਗਤ ਤੋਂ ਇਹ ਸੰਭਵ ਨਹੀਂ। ਸੋ ਇਸ ਲਈ ਪੰਜਾਬ ਸਰਕਾਰ ਇਸ ਨੂੰ ਆਪਣੀ ਪ੍ਰਾਪਤੀ ਵਜੋਂ ਵਿਖਾ ਰਹੀ ਆ ਕਿ ਪੰਜਾਬ ਦੀ ਇੱਕ ਜੇਲ੍ਹ ਹੈ ਜੀ, ਸੰਗਰੂਰ ਦੀ ਜੇਲ੍ਹ, ਜਿਹਦੇ ਵਿੱਚ ਅਸੀਂ ਡੀਐਸਪੀ ਸਣੇ 19 ਬੰਦੇ ਅਰੈਸਟ ਕਰ ਲਏ, ਕਿਉਂਕਿ ਕਹਿੰਦੇ ਜੀ ਇਹ ਨਸ਼ਾ ਵਿਕਵਾਉਂਦੇ ਸੀ। ਪੰਜਾਬ ਦੀ ਸੰਗਰੂਰ ਜੇਲ੍ਹ 'ਚ ਤਸਕਰੀ ਦਾ ਕਾਰੋਬਾਰ ਚੱਲ ਰਿਹਾ ਸੀ, ਨਸ਼ਾ ਤਸਕਰੀ ਦਾ। ਜੇਲ੍ਹ ਦੇ ਅੰਦਰ ਮੋਬਾਈਲ ਫੋਨ ਤੋਂ ਲੈ ਕੇ ਸਮਾਰਟਫੋਨ ਤੱਕ ਸਾਰਾ ਕੁਝ ਵਰਤੋਂ ਚ ਆ ਰਿਹਾ ਸੀ। ਜੇਲ੍ਹ ਦੀ ਚੈਕਿੰਗ 'ਚ 12 ਤੋਂ ਵੱਧ ਮੋਬਾਈਲ ਮਿਲ ਗਏ, ਚਾਰ ਸਮਾਰਟਫੋਨ ਮਿਲ ਗਏ, 50 ਗ੍ਰਾਮ ਅਫੀਮ ਮਿਲ ਗਈ, 12 ਗ੍ਰਾਮ ਹੈਰੋਇਨ ਮਿਲ ਗਈ ਤੇ ਹੋਰ ਨਸ਼ੀਲੇ ਪਦਾਰਥ, ਪੈਸਾ ਧੇਲਾ, ਜੇ ਉਹ ਸਾਰਾ ਕੁਝ ਮਿਲ ਗਿਆ। ਇਸ ਤੋਂ ਬਾਅਦ ਜੇਲ੍ਹ Deputy Superintendent of Police, DSP ਜਿਹੜੇ ਸੁਰੱਖਿਆ, ਡੀਐਸਪੀ ਸੁਰੱਖਿਆ ਜਿਹੜਾ ਹੈ ਨਾ, ਉਹ ਸੀਗਾ ਗੁਰਪ੍ਰੀਤ ਸਿੰਘ, ਉਹਨੂੰ ਅਰੈਸਟ ਕਰ ਲਿਆ। ਇਹ ਕਹਿੰਦੇ ਉਹ ਇਸ ਕਾਰੋਬਾਰ 'ਚ ਸ਼ਾਮਲ ਸੀ, ਇਹਦੀ ਮਿਲੀ ਭੁਗਤ ਨਾਲ ਇਹ ਬੈਰਕ ਤੱਕ ਸਾਰਾ ਮਾਲ ਪਹੁੰਚਾਉਂਦਾ ਸੀ। ਕਹਿੰਦੇ ਐਨਡੀਪੀਐਸ ਐਕਟ ਦੇ ਤਹਿਤ ਪਹਿਲਾਂ ਹੀ ਮਾਮਲਾ ਦਰਜ ਕੀਤਾ ਸੀ, ਜਦੋਂ ਕਿ ਕਹਿੰਦੇ ਇਹ 'ਚ ਭ੍ਰਿਸ਼ਟਾਚਾਰ ਵਾਲੀਆਂ ਧਾਰਾਵਾਂ ਵੀ ਸ਼ਾਮਲ ਨੇ ਤੇ 19 ਲੋਕ ਹੁਣ ਤੱਕ ਅਰੈਸਟ ਕਰ ਲਏ। ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਮੁੱਢਲੀ ਜਾਂਚ ਦੇ ਵਿੱਚ ਇੱਕ ਚੌਥਾ ਦਰਜਾ ਕਰਮਚਾਰੀ ਸਾਡੇ ਧਿਆਨ 'ਚ ਆਇਆ, ਜਿਹਦੇ ਰਾਹੀਂ ਤਸਕਰੀ ਕੀਤੀ ਜਾਂਦੀ ਸੀ। ਫਿਰ ਜਦੋਂ ਪੂਰੀ ਗਹਿਨਤਾ ਨਾਲ ਜਾਂਚ ਕੀਤੀ, ਪੂਰੀ ਗੰਭੀਰਤਾ ਨਾਲ ਛਾਣਬੀਣ ਕੀਤੀ, ਕਹਿੰਦੇ ਉਹਦੇ ਵਿੱਚ ਤਾਰਾਂ ਡੀਐਸਪੀ ਤੱਕ ਜਾ ਜੁੜੀਆਂ। ਇਸ ਲਈ ਅਸੀਂ ਇਸ ਸਾਰੇ ਮਾਮਲੇ 'ਚ 19 ਬੰਦੇ ਅਰੈਸਟ ਕਰ ਲਏ। ਬਿਲਕੁਲ ਜੀ, ਕਹਿੰਦੇ ਡੀਐਸਪੀ ਦੇ ਉੱਤੇ ਇਹ ਦੋਸ਼ ਮੜ੍ਹਿਆ ਕਿ ਜੀ ਹੈਰੋਇਨ ਤੱਕ ਉਹ ਮੁਹੱਈਆ ਕਰਾਉਂਦਾ ਸੀਗਾ।
ਤੇ ਡੀਐਸਪੀ ਨੇ ਜੇਲ੍ਹ 'ਚ 25 ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ ਪਹੁੰਚਾਉਣ ਦੇ ਬਦਲੇ ਕੈਦੀ ਤੋਂ ਇੱਕ ਤੋਂ ਕਹਿੰਦੇ 40,000 ਰੁਪਇਆ ਲਿਆ, ਉਹ ਨਕਦੀ ਲਿਆ, ਪਰ ਉਹ ਤੋਂ ਇਲਾਵਾ 26,000 ਰੁਪਇਆ ਆਪਣੀ ਘਰਵਾਲੀ ਦੇ ਖਾਤੇ 'ਚ ਪਵਾਇਆ, ਹੈ ਨਾ। ਕੁੱਲ 25 ਗ੍ਰਾਮ ਹੈਰੋਇਨ, 12 ਗ੍ਰਾਮ, 25 ਗ੍ਰਾਮ ਹੈਰੋਇਨ ਵਿੱਚੋਂ 12 ਗ੍ਰਾਮ ਹੈਰੋਇਨ ਰਵੀ ਨਾਂ ਦੇ ਇੱਕ ਕੈਦੀ ਤੋਂ ਬਰਾਮਦ ਹੋਈ ਆ, ਜੋ ਗੁਰਚੇਤ ਦੇ ਕਹਿਣ ਦੇ ਉੱਤੇ ਕਹਿੰਦੇ ਹੋਰ ਕੈਦੀ ਨੂੰ ਦਿੱਤੀ ਗਈ ਸੀ, ਕਿਉਂਕਿ ਗੁਰਚੇਤ ਦੇ ਪਰਿਵਾਰ ਰਾਹੀਂ ਇਹ ਪੈਸੇ ਦਾ ਲੈਣ ਦੇਣ। ਇਹ ਪੂਰੀ ਪੁਲਿਸ ਦੀ ਸਕ੍ਰਿਪਟ ਦੇ ਵਿੱਚੋਂ ਗੱਲ ਆ। ਹੁਣ ਸਵਾਲ ਇਹ ਹੈ ਕਿ ਇਹ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਇਹ ਨਵਾਂ ਵਰਤਾਰਾ ਨਹੀਂ ਆ, ਇਹ ਹਰ ਜੇਲ੍ਹ ਦੀ ਇਹ ਸਥਿਤੀ ਆ। ਕੀ ਇਹ ਪ੍ਰੋਪਰ ਤੌਰ ਤੇ ਇੱਕ ਵਾਰ ਇਹ ਕਾਰਵਾਈ ਤੋਂ ਬਾਅਦ ਮੁੜ ਕੇ ਮੰਨ ਲਈਏ ਕਿ ਸੰਗਰੂਰ ਦੀ ਜੇਲ੍ਹ ਭਾਈ ਦੁੱਧ ਧੋਤੀ ਹੋ ਗਈ, ਜਾਂ ਪੰਜਾਬ ਦੀਆਂ ਹੋਰ ਜੇਲ੍ਹਾਂ 'ਚ ਜਿਹੜਾ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਉਹ ਹੋ ਗਿਆ? ਜੇ ਜੇਲ੍ਹਾਂ ਤੁਹਾਡੇ ਕੰਟਰੋਲ 'ਚ ਨੇ, ਜਿੱਥੇ ਸਰਕਾਰ ਦਾ ਕੰਟਰੋਲ, ਪੁਲਿਸ ਦਾ ਕੰਟਰੋਲ, ਮੁੱਖ ਮੰਤਰੀ ਸਾਹਿਬ ਤੁਸੀਂ ਗ੍ਰਹਿ ਮੰਤਰੀ, ਤੇ ਇਹ ਸਭ ਦੇ ਬਾਵਜੂਦ ਜੇ ਜੇਲ੍ਹਾਂ 'ਚ ਅਜੇ ਤੱਕ ਨਸ਼ਾ ਮੁਕਤੀ ਨਹੀਂ ਹੋਈ, ਤੇ ਫਿਰ ਤੁਹਾਡੇ ਨਸ਼ਾ ਮੁਕਤੀ ਰਥ ਦਾ ਪਹੀਆ ਸੰਗਰੂਰ 'ਚ ਕਿਉਂ ਟੁੱਟ ਗਿਆ, ਸੰਗਰੂਰ 'ਚ ਕਿਉਂ ਖੁੱਲ੍ਹ ਗਿਆ? ਸਵਾਲ ਖੜ੍ਹਾ। ਸੋ ਇਸ ਲਈ ਇਹ ਪ੍ਰਚਾਰ ਲਈ, ਇਹ ਕਹਿਣ ਲਈ ਗੱਲ ਵਧੀਆ ਹੈ ਕਿ ਮੁੱਖ ਮੰਤਰੀ ਦੀ ਹਾਜ਼ਰੀ 'ਚ kejriwal ਜੀ ਕਹਿਣ ਸਾਡਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ। ਇਹ ਭਾਈ ਪੰਜਾਬ ਜਾਣੇ, ਪਰ ਕੀ ਪੰਜਾਬ ਦੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਕਸਬਿਆਂ 'ਚੋਂ, ਮੁਹੱਲਿਆਂ 'ਚੋਂ ਨਸ਼ਾ ਮੁੱਕਿਆ? ਤੁਸੀਂ ਕਦੇ ਰੰਗਲਾ ਪੰਜਾਬ ਮੁਹਿੰਮ ਤੋਰਦੇ ਹੋ, ਕਦੇ, ਹੈ ਨਾ, ਆਹ ਯੁੱਧ ਨਸ਼ਿਆਂ ਵਿਰੁੱਧ ਤੋਰਦੇ ਹੋ, ਕਦੇ ਬੁਲਡੋਜ਼ਰ ਤੋਰਦੇ ਹੋ, ਕਦੇ ਹੁਣ ਆਹ ਮੁਕਤੀ ਵਾਲਾ ਰਥ ਤੋਰ ਲਿਆ, ਹੈ ਨਾ, ਕਦੇ ਸਿੱਖਿਆ ਕ੍ਰਾਂਤੀ ਆ ਗਈ। ਸੋ ਇਹ ਨਵੇਂ ਨਵੇਂ ਨਾਅਰੇ, ਨਾਅਰੇ ਤੇ ਸਲੋਗਨਾਂ ਨਾਲ ਸੂਬਾ ਨਹੀਂ ਚੱਲਦਾ ਜਨਾਬ। ਇੱਛਾ ਸ਼ਕਤੀ, ਨੀਤੀ ਤੇ ਨੀਅਤ ਚਾਹੀਦੀ ਆ ਉਹਦੇ ਲਈ। ਚਲੋ ਜੀ, ਸਕੂਲੀ ਪ੍ਰੀਖਿਆਵਾਂ ਦੇ ਨਤੀਜਿਆਂ ਦੇ ਦਿਨ ਚੱਲ ਰਹੇ ਨੇ। CBSE ਦੇ ਵੀ ਆ ਗਏ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੀ ਆ ਗਏ, ਆ 12ਵੀਂ ਦਾ ਆ ਗਿਆ ਜੀ, 10ਵੀਂ ਦਾ ਆ ਗਿਆ। ਬਿਲਕੁਲ, ਜਿਹੜੇ ਬੱਚਿਆਂ ਨੇ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਮੱਲ ਮਾਰੀ ਹੈ, ਜਿਨ੍ਹਾਂ ਨੇ ਬਹੁਤ ਚੰਗੇ ਨੰਬਰ ਲੈ ਕੇ ਅਗਲੀ ਜਮਾਤ ਦੇ ਵਿੱਚ ਦਾਖਲ ਹੋਏ ਨੇ, ਉਹਨਾਂ ਨੂੰ ਮੁਬਾਰਕ, ਉਹਨਾਂ ਦੇ ਮਾਪਿਆਂ ਨੂੰ ਮੁਬਾਰਕ। ਇਹ ਜ਼ਿੰਦਗੀ ਦੀ ਆਖਰੀ ਲੜਾਈ ਨਹੀਂ ਹੁੰਦੀ ਕਿ ਜੇ ਅੱਧੇ ਨੰਬਰ ਨਾਲ, ਇੱਕ ਨੰਬਰ ਨਾਲ, ਦੋ ਨੰਬਰ ਨਾਲ ਪਛੜ ਗਏ ਕਿ ਜੀ ਮੈਂ ਸੈਕਿੰਡ ਆ ਗਿਆ, ਇੰਨੇ ਨੰਬਰ ਹੋਰ ਲੈ ਲੈਂਦਾ, ਆਹ ਸਵਾਲ ਇਦਾਂ ਕਰਿਆ ਹੁੰਦਾ। ਇਹ ਤਾਂ ਸੰਘਰਸ਼ਾਂ ਦਾ ਇੱਕ ਪੜਾਅ ਹੁੰਦਾ ਹੈ। ਸੋ ਇਸ ਲਈ ਇਸ ਨੂੰ ਆਖਰੀ ਜਿੱਤ ਜਾਂ ਆਖਰੀ ਹਾਰ ਸਮਝ ਕੇ ਨਾ ਤਾਂ ਜਿੱਤ ਵਾਲੇ ਜ਼ਿਆਦਾ ਹਵਾ 'ਚ ਉੱਡਣ ਤੇ ਨਾ ਹਾਰ ਵਾਲੇ ਮਤਲਬ ਮਾਯੂਸ ਹੋ ਕੇ ਬੈਠਣ। ਇਹ ਪ੍ਰਕਿਰਿਆ ਜ਼ਿੰਦਗੀ ਚੱਲਦੀ ਰਹਿਣੀ ਆ। ਪਰ ਮੈਂ ਜਿਹੜੇ ਫਿਕਰਾਂ ਨੂੰ ਛੂਹਣ ਆਇਆ, ਉਹ ਫਿਕਰ ਇਹ ਹੈ ਜੀ ਕਿ ਪੰਜਾਬ ਸੂਬਾ ਹੋਵੇ, ਪੰਜਾਬੀ ਸਾਡੀ ਮਾਂ ਬੋਲੀ ਹੋਵੇ। ਮੁੱਖ ਮੰਤਰੀ ਸਾਹਿਬ ਆਪਣੇ ਸਾਹਮਣੇ ਬੈਠੇ ਲੀਡਰਾਂ ਨੂੰ, ਐਮਐਲਏਆਂ ਨੂੰ ਇਹ ਪਾਠ ਪੜ੍ਹਾਉਂਦੇ ਹੋਣ ਕਿ ਪੰਜਾਬੀ ਐਂ ਬੋਲੀ ਦੀ ਹੈ, ਪੰਜਾਬੀ ਐਂ ਲਿਖੀ ਦੀ ਹੈ, ਪੰਜਾਬੀ ਐਂ ਬੋਲਣਾ ਸਿੱਖੋ, ਉਚਾਰਨ ਵਧੀਆ ਕਰੋ। ਇਹ ਕਹਾਵਤ ਹੁੰਦੀ ਹੈ ਜੀ, ਇਹ ਗੱਲਾਂ ਕਰਨ ਤੇ ਉਹ ਇਹ ਵੀ ਗੱਲਾਂ ਕਰਨ ਕਿ ਪੰਜਾਬ ਦੇ ਸਾਰੇ ਦਫ਼ਤਰਾਂ 'ਚ, ਅਦਾਰਿਆਂ 'ਚ ਫੱਟੇ ਪੰਜਾਬੀ 'ਚ ਲੱਗਣਗੇ, ਨਾਮ ਪੰਜਾਬੀ 'ਚ ਲਿਖੇ ਜਾਣਗੇ, ਕੰਮ ਪੰਜਾਬੀ 'ਚ ਹੋਊਗਾ, ਸਕੂਲਾਂ ਦੀ ਅਸੀਂ ਕਾਇਆ ਕਲਪ ਕਰਤੀ, ਦੇਖੋ ਅਸੀਂ ਤਾਂ ਸਕੂਲ ਆਫ ਐਮੀਨੈਂਸ, ਵੈਸੇ ਅੰਗਰੇਜ਼ੀ ਦਾ ਨਾਂ ਹੈ ਤੇ ਮੁੱਖ ਮੰਤਰੀ ਸਾਹਿਬ ਇਹਦਾ ਨਾਂ ਬਹੁਤ ਉਚਾਰਦੇ ਨੇ, ਸਕੂਲ ਆਫ ਐਮੀਨੈਂਸ 'ਚ ਅਸੀਂ ਵਿਦਿਆਰਥੀਆਂ ਦਾ ਜ਼ਿੰਦਗੀ ਬਦਲ ਕੇ ਰੱਖਤੀ। ਪਰ ਜਨਾਬ, 12ਵੀਂ ਜਮਾਤ ਦੇ ਨਤੀਜੇ ਕੁਝ ਇਹ ਬਿਆਨ ਕਰਦੇ ਨੇ ਕਿ ਪੰਜਾਬ ਦੇ ਜਵਾਕਾਂ ਦਾ ਹੱਥ ਆਪਣੀ ਮਾਂ ਬੋਲੀ ਪੰਜਾਬੀ 'ਚ ਵੀ ਖਾਸਾ ਤੰਗ ਹੈ। 5000 ਦੇ ਕਰੀਬ ਜਵਾਕ, 12ਵੀਂ ਜਮਾਤ ਵਾਲਾ ਬੱਚਾ, 12ਵੀਂ ਜਮਾਤ ਦਾ ਵਿਦਿਆਰਥੀ ਆਪਣੀ ਮਾਂ ਬੋਲੀ ਪੰਜਾਬੀ ਦਾ ਵਿਸ਼ਾ ਜਿਹੜਾ ਉਸ ਵਿਸ਼ੇ ਦਾ ਪੇਪਰ ਹੈ, ਉਹ ਪਾਸ ਨਾ ਕਰ ਸਕੇ। 5000 ਦੇ ਕਰੀਬ ਜਵਾਕ ਪੰਜਾਬੀ ਵਿਸ਼ੇ ਚੋਂ ਫੇਲ ਨੇ ਜੀ। ਮੈਂ ਪੰਜਾਬ ਦੀ ਗੱਲ ਕਰ ਰਿਹਾ। ਹੁਣ ਇਹ 'ਚ ਕੁਝ ਕਹਿਣਗੇ ਜੀ ਕਿ ਦੂਜੇ ਸੂਬਿਆਂ ਵਾਲੇ ਜਵਾਕ ਇੱਥੇ ਪੜ੍ਹਦੇ ਨੇ, ਕੁਝ ਕਹਿਣਗੇ ਜੀ ਘਰਾਂ ਦਾ ਮਾਹੌਲ ਨਹੀਂ ਰਿਹਾ, ਫਿਲਮਾਂ ਨੇ ਪੰਜਾਬੀ ਤਾਂ ਛੱਡੋ, ਹਿੰਦੀ ਅੰਗਰੇਜ਼ੀ ਤਾਂ ਛੱਡੋ, ਸਾਡੇ ਜਵਾਕਾਂ ਨੂੰ ਕਾਰਟੂਨਾਂ ਰਾਹੀਂ ਚੀਨੀ ਬੋਲਣਾ ਸਿਖਾਤਾ। ਉਹ ਤਾਂ ਚੀਨੀ ਚੂਨੀ ਭਾਸ਼ਾਵਾਂ 'ਚ ਵੀ ਨਿਆਣੇ ਅੱਜ ਕੱਲ੍ਹ ਉਹ ਸੁਣਦੇ ਨੇ, ਉਹ ਦੇਖਦੇ ਨੇ, ਉਹਨੂੰ ਦੇਖ ਕੇ ਹੱਸਦੇ ਨੇ, ਉਹੋ ਜਿਹੇ ਬਣਨਗੇ ਭਾਈ ਫਿਰ। ਹਾਂ, ਮੇਰੇ ਕੋਲ ਖਬਰ ਪਈ ਹੈ ਜੀ, ਪੰਜਾਬ ਸਕੂਲ ਸਿੱਖਿਆ ਬੋਰਡ ਨੇ ਕੱਲ੍ਹ 12ਵੀਂ ਦਾ ਨਤੀਜਾ ਐਲਾਨਿਆ। ਉਸ ਦੇ ਵਿੱਚ ਪੰਜਾਬੀ ਵਿਸ਼ੇ ਚੋਂ ਪੰਜਾਬ ਦੇ 12ਵੀਂ ਜਮਾਤ ਦੇ 5000 ਜਵਾਕ ਫੇਲ ਨੇ। 4990 ਨਿਆਣੇ ਸਿੱਧੇ ਪੰਜਾਬੀ ਵਿਸ਼ੇ ਚੋਂ ਫੇਲ ਨੇ। ਜਨਰਲ ਪੰਜਾਬੀ ਵਿਸ਼ੇ ਚੋਂ 2913, 2913 ਨਿਆਣੇ ਫੇਲ ਨੇ ਤੇ ਚੋਣਵੇਂ ਪੰਜਾਬੀ ਵਿਸ਼ੇ ਚੋਂ 2077 ਨਿਆਣੇ ਫੇਲ ਨੇ। ਇੰਜ 4990 ਨਿਆਣੇ ਪੰਜਾਬੀ ਵਿਸ਼ੇ ਚੋਂ ਸਿੱਧਾ ਫੇਲ ਨੇ। ਸੋ ਇਹ ਅੰਦਾਜ਼ਾ ਲਾ ਲਓ, ਜਿਨ੍ਹਾਂ ਦਾ ਜਨਰਲ ਪੰਜਾਬੀ ਵਿਸ਼ਾ ਉਹ 3000 ਦੇ ਗੇੜ 'ਚ 2913, ਜਿਨ੍ਹਾਂ ਦਾ ਚੋਣਵਾਂ ਪੰਜਾਬੀ ਵਿਸ਼ਾ ਉਹ ਵੀ 2000 ਤੋਂ ਵੱਧ, 2077। ਸੋ ਕੁੱਲ 4990, ਮਤਲਬ 5000 ਦੇ ਕਰੀਬ ਸਾਡਾ ਨਿਆਣਾ ਪੰਜਾਬੀ ਵਿਸ਼ੇ ਚੋਂ ਫੇਲ ਹੈ। ਤੁਸੀਂ ਇੱਥੋਂ ਦਾ, ਹਾਂ ਠੀਕ ਹੈ, ਅੰਗਰੇਜ਼ੀ 'ਚ ਵੀ ਘੱਟ ਨਹੀਂ, 10,000 ਤੋਂ ਉੱਪਰ ਨਿਆਣਾ ਫੇਲ ਹੈ। 10,274 ਨਿਆਣਾ 12ਵੀਂ ਜਮਾਤ 'ਚ ਅੰਗਰੇਜ਼ੀ 'ਚ ਫੇਲ ਹੈ। ਆਪਾਂ ਕਹਿ ਸਕਦੇ ਹਾਂ ਕਿ ਸਾਡੀ ਭਾਸ਼ਾ ਨਹੀਂ, ਸਾਨੂੰ ਤੰਗ ਪਰੇਸ਼ਾਨ ਕਰਦੀ ਆ, ਅਸੀਂ ਸਿੱਖ ਰਹੇ ਹਾਂ, ਪਰ ਮਾਂ ਬੋਲੀ ਜਿਹੜਾ ਅਸੀਂ ਮਾਂ ਦੇ ਢਿੱਡ 'ਚੋਂ ਸਿੱਖ ਕੇ ਆਉਂਦੇ ਹਾਂ, ਇਹ ਸੋਚਣਾ ਪੈਣਾ ਕਿ ਇਹਦੇ ਵਿੱਚੋਂ ਜੇ ਜਵਾਕ ਫੇਲ ਹੁੰਦਾ ਹੈ, ਜੇ ਵਿਦਿਆਰਥੀ ਫੇਲ ਹੁੰਦਾ ਹੈ, ਕੀ ਇਹਦੇ ਲਈ ਬੱਚਾ ਹੀ ਜ਼ਿੰਮੇਵਾਰ ਹੈ?
ਜਾਂ ਸਾਡੀ ਸਿੱਖਿਆ ਨੀਤੀ ਵੀ ਜ਼ਿੰਮੇਵਾਰ ਹੈ, ਸਾਡਾ ਪੜ੍ਹਾਉਣ ਦਾ ਤਰੀਕਾ ਵੀ ਜ਼ਿੰਮੇਵਾਰ ਹੈ, ਸਕੂਲਾਂ ਦੀ ਜੋ ਸਥਿਤੀ ਹੈ, ਅਧਿਆਪਕਾਂ ਤੋਂ ਜੋ ਕੰਮ ਲਏ ਜਾਂਦੇ ਨੇ ਉਹ ਵੀ ਜ਼ਿੰਮੇਵਾਰ ਹੈ। ਅਧਿਆਪਕ ਕਿੰਨਾ ਕੁ ਮਾਹਰ ਹੈ ਆਪਣੀ ਮਾਂ ਬੋਲੀ ਪ੍ਰਤੀ, ਉਹਦੀ ਮਹਾਰਤ ਕਿੰਨੀ ਕੁ ਹੈ, ਉਸ ਨੂੰ ਕੀ ਉਹ ਸ਼ਬਦ ਜੋੜ ਆਉਂਦੇ ਨੇ, ਕੀ ਉਸ ਨੂੰ ਪੰਜਾਬੀ ਵਿਆਕਰਨ ਦੀ ਸਮਝ ਹੈਗੀ ਹੈ, ਇਹ ਸਵਾਲ ਵੀ ਹੈਗੇ ਨੇ। ਤੇ ਮਾਪਿਆਂ ਦਾ ਯੋਗਦਾਨ ਕੀ ਹੈ, ਇਹ ਵੀ ਨਾਲ ਹੈ। ਇਸ ਲਈ ਇਕੱਲੇ ਜਵਾਕ ਨੂੰ ਜ਼ਿੰਮੇਵਾਰ ਠਹਿਰਾ ਕੇ, ਵਿਦਿਆਰਥੀ ਨੂੰ ਜ਼ਿੰਮੇਵਾਰ ਠਹਿਰਾ ਕੇ ਨਹੀਂ ਸਰਨਾ, ਸਵਾਲ ਇਹ ਵੀ ਖੜ੍ਹਾ। ਪਰ ਸਵਾਲ ਤਾਂ ਮੁੱਖ ਮੰਤਰੀ ਸਾਹਿਬ ਤੁਹਾਡੇ ਲਈ ਵੀ ਹੈਗਾ। 12ਵੀਂ ਜਮਾਤ ਦੇ ਨਤੀਜਿਆਂ 'ਚ ਜਿਹੜੀ ਕੁੱਲ ਮੈਰਿਟ ਆਈ ਆ ਸਕੂਲਾਂ ਦੀ ਪੰਜਾਬ ਦੀ, ਉਹ 290 ਵਿਦਿਆਰਥੀ ਸਾਡੇ ਮੈਰਿਟ 'ਚ ਆਏ ਨੇ। ਵੈਸੇ ਇਹਨਾਂ 'ਚ ਖਾਸੀ ਚਰਚਾ ਵੀ ਆ ਕਿ ਇੱਕ ਪ੍ਰਾਈਵੇਟ ਸਕੂਲ ਆ ਤੁਹਾਡੇ ਹੀ ਖੇਤਰ ਦਾ, ਉਹਦੀ ਕਹਿੰਦੇ ਖਾਸੀ ਚਰਚਾ ਕਿ ਮਾਲਵੇ ਦਾ ਇੱਕ ਪ੍ਰਾਈਵੇਟ ਸਕੂਲ ਵੱਡੀ ਗਿਣਤੀ 'ਚ ਵਿਦਿਆਰਥੀਆਂ ਦੇ ਮੈਰਿਟ 'ਚ ਆਏ ਨੇ, ਤੇ ਕਹਿੰਦੇ ਉਹਦੀ ਬਹੁਤ ਚਰਚਾ ਕਿ ਇੱਕੋ ਸਕੂਲ ਦੇ ਨਿਆਣੇ ਕਿਵੇਂ ਆ ਗਏ। ਪਰ ਫਿਰ ਵੀ ਜਿਹੜੇ 290 ਨਿਆਣੇ 12ਵੀਂ ਜਮਾਤ 'ਚ ਪੰਜਾਬ 'ਚੋਂ ਮੈਰਿਟ 'ਚ ਆਏ, ਹੈ ਨਾ, ਮੁੱਢਲੀ ਸੂਚੀ ਜਿਹੜੇ ਵੱਧ ਨੰਬਰ ਵਾਲੇ 'ਚ ਆਏ, ਉਹਦੇ ਵਿੱਚ ਤੁਹਾਡੇ ਆ ਸਕੂਲ ਆਫ ਐਮੀਨੈਂਸ ਸਿਰਫ ਦੋ ਨਿਆਣੇ ਆਏ ਆ। 117 ਜਾਂ 118 ਸਕੂਲ ਹੈ ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ, ਜਿਹਦੇ ਤੁਸੀਂ ਕਹਿੰਦੇ ਹੋ ਅਸੀਂ ਇੰਨਾ ਪੈਸਾ ਖਰਚਤਾ, ਆਹ ਕਰਤਾ, ਉਹ ਕਰਤਾ। ਉਹ ਇੰਨੇ ਤਾਂ ਤੁਸੀਂ ਇਸ਼ਤਿਹਾਰਾਂ ਤੇ ਪੈਸੇ ਖਰਚਤੇ ਉਹਨਾਂ ਦੇ ਉੱਤੇ, ਉਹਦੇ ਪ੍ਰਚਾਰ ਤੇ ਖਰਚਤੇ, ਨਿਆਣੇ ਸਿਰਫ ਦੋ ਆਏ ਆ ਮੈਰਿਟ 'ਚ। ਉਹਨਾਂ ਨਾਲੋਂ ਤਾਂ ਸਧਾਰਨ ਸਕੂਲ ਚੰਗੇ ਆ ਜਨਾਬ। ਆਹ ਵੀ ਰਿਕਾਰਡ ਤੁਹਾਡੇ ਮੂਹਰੇ ਪਿਆ। ਚਲੋ ਅੱਗੇ ਚੱਲੀਏ ਜੀ। ਬੀਬੀਐਮਬੀ ਤਲਖੀ ਅਜੇ ਬਰਕਰਾਰ ਹੈ, ਪੰਜਾਬ ਤੇ ਹਰਿਆਣਾ ਦੀ ਤਲਖੀ ਮੁੱਕੀ ਨਹੀਂ। ਬੀਬੀਐਮਬੀ ਦੀ ਕੱਲ੍ਹ ਵਾਲੀ ਬੈਠਕ ਆਪਾਂ ਗੱਲ ਕਰ ਰਹੇ ਸੀ ਕਿ ਜਾਣਕਾਰੀ ਦੇਰ ਸ਼ਾਮ ਤੱਕ ਆਏਗੀ, ਚਲੋ ਅੱਜ ਜਾਣਕਾਰੀ ਮੇਰੇ ਕੋਲ ਹੈ। ਬੀਬੀਐਮਬੀ ਦੀ ਬੈਠਕ ਦੇ ਵਿੱਚ ਵੀ ਪਾਣੀ ਵਾਲੇ ਮਸਲੇ ਤੇ ਪੰਜਾਬ ਤੇ ਹਰਿਆਣਾ ਖਹਿਬੜੇ। ਪੰਜਾਬ ਦੀ ਜਿਹੜੀ ਭਾਖੜਾ ਨਹਿਰ ਹੈ, ਜਿਹਦੇ ਰਾਹੀਂ ਹਰਿਆਣਾ ਨੂੰ ਪਾਣੀ ਜਾਂਦਾ ਹੈ, ਉਹਦੇ ਵਿੱਚ ਪੰਜਾਬ ਹਰਿਆਣਾ ਵਾਲੇ ਮਸਲੇ ਤੇ ਜੇਕਰ ਦੇਖੀਏ ਤਾਂ ਮੰਗ ਉੱਠ ਰਹੀ ਆ 13,000 ਕਿਊਸਕ ਪਾਣੀ ਦੀ, ਕਿ 13,000 ਕਿਊਸਕ ਪਾਣੀ ਸਾਨੂੰ ਭਾਖੜਾ ਨਹਿਰ 'ਚ ਚਾਹੀਦਾ ਹੈ, 13,300 ਕਿਊਸਕ, ਤੇ ਉਹਦੀ ਕਪੈਸਿਟੀ ਹੈਗੀ 12,500 ਕਿਊਸਕ ਦੀ। 1300 ਕਿਊਸਕ ਪਾਣੀ ਵੱਧ ਛੱਡਣਾ ਉਹਦੀ ਕਪੈਸਿਟੀ ਤੋਂ। ਪਹਿਲਾਂ ਹੀ ਕਿੰਨੇ ਕੁ ਅਸੀਂ ਉਹਦੀ ਮੁਰੰਮਤ ਕਰਾ ਪਾ ਰਹੇ ਹਾਂ। ਕਈ ਥਾਵਾਂ ਤੇ ਪਾੜ ਪੈਂਦੇ ਨੇ, ਉੱਥੇ ਰੇਤੇ ਭਰ ਦਿਓ ਜੀ, ਬੋਰੀਆਂ ਲਾ ਦਿਓ ਜੀ, ਥੈਲਾ ਲਾ ਦਿਓ ਜੀ, ਸਾਰ ਲਓ ਜੀ, ਡੰਗ ਪਾ ਲਓ ਜੀ, ਬਸ ਅਗਲੀ ਵਾਰ ਝੋਨੇ ਸੀਜ਼ਨ ਤੋਂ ਬਾਅਦ ਜੀ, ਆ ਸਰਦੀਆਂ ਤੋਂ ਬਾਅਦ ਜੀ, ਗਰਮੀਆਂ ਤੋਂ ਬਾਅਦ ਜੀ, ਆ ਰੈਲੀ ਤੋਂ ਬਾਅਦ ਜੀ, ਆ ਧਰਨੇ ਤੋਂ ਬਾਅਦ ਜੀ, ਆ ਚੋਣਾਂ ਤੋਂ ਬਾਅਦ, ਕਿੰਨੇ ਬਹਾਨੇ ਨੇ। ਪਰ ਨੀਂਦ ਉਹਨਾਂ ਲੋਕਾਂ ਦੀ ਉੱਡ ਜਾਂਦੀ ਹੈ ਜਿਹੜੇ ਉਸ ਨਹਿਰ ਦੇ ਕਿਨਾਰਿਆਂ ਤੇ ਵੱਸਦੇ ਨੇ, ਜਿਨ੍ਹਾਂ ਦੇ ਖੇਤ ਨੇ, ਪਿੰਡ ਨੇ, ਘਰ ਹੈ, ਬਾਰ ਹੈ। ਚਲੋ, ਬੈਠਕ ਸੀ ਜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ, ਤੇ ਤਕਨੀਕੀ ਕਮੇਟੀ ਦੀ ਮੀਟਿੰਗ 'ਚ ਪੰਜਾਬ ਤੇ ਹਰਿਆਣਾ ਨਹਿਰ ਦੇ ਪਾਣੀ ਨੂੰ ਲੈ ਕੇ ਆਪਸ 'ਚ ਖਹਿਬੜਦੇ ਨਜ਼ਰ ਆਏ, ਬਹਿਸਦੇ ਨਜ਼ਰ ਆਏ, ਆਹਮੋ ਸਾਹਮਣੇ ਹੁੰਦੇ ਨਜ਼ਰ ਆਏ।
ਪੰਜਾਬ ਨੇ, ਹਰਿਆਣਾ ਨੇ, ਰਾਜਸਥਾਨ ਨੇ, ਇਹਨਾਂ ਦੇ ਮੁੱਖ ਇੰਜੀਨੀਅਰਾਂ ਨੇ 21 ਮਈ ਤੋਂ ਲੈ ਕੇ 31 ਮਈ ਦੇ ਜਿਹੜੇ 10 ਦਿਨ ਨੇ, ਵੈਸੇ ਤਾਂ ਪਹਿਲਾਂ ਮੰਨਿਆ ਜਾਂਦਾ ਸੀ ਕਿ ਜੂਨ ਵਾਲਾ ਵੀ ਹੁਣੇ ਨਿਬੇੜ ਲੈਣਗੇ, ਉਹ ਕਹਿੰਦੇ ਨਹੀਂ ਜੀ, ਹਲੇ ਇਹਨਾਂ 10 ਦਿਨਾਂ ਦਾ 21 ਮਈ ਤੋਂ ਲੈ ਕੇ, ਕਿਉਂਕਿ 20 ਮਈ ਤੱਕ ਵਾਲਾ ਤਾਂ ਮਸਲਾ ਪੇਚ ਫਸਿਆ ਸੀ, ਉਹ ਅਦਾਲਤ ਨੇ ਕਹਿਤਾ 20 ਮਈ ਨੂੰ ਸੁਣਵਾਈ, ਇਹਦਾ ਮਤਲਬ 20 ਤਾਂ ਟੱਪ ਗਈ। ਹੁਣ 21 ਤਰੀਕ ਤੋਂ ਹਰਿਆਣਾ ਨੂੰ ਆਪਣਾ ਪਾਣੀ ਜਾਣਾ ਜਿੰਨਾ ਉਹਦਾ ਸਾਲ ਦਾ ਕੋਟਾ ਹੈ ਅਗਲੀ 20 ਮਈ ਤੱਕ। ਉਸ ਕੋਟੇ ਚੋਂ ਹੁਣ ਚਾਹੇ ਉਹ ਵੱਧ ਲੈ ਲਵੇ, ਫਿਰ ਅੱਗੇ ਘਟਾ ਕੇ ਲੈ ਲਵੇ, ਫਿਰ ਉਹ ਬੈਲੈਂਸ ਹੋ ਜਾਊਗਾ। ਜਦੋਂ ਹਿਸਾਬ ਮੁੱਕ ਗਿਆ ਫਿਰ ਇੱਥੇ ਮਸਲਾ ਆਉਣਾ। ਹੁਣ ਇਸ ਸਮੇਂ ਜੇਕਰ ਆਪਾਂ ਗੱਲ ਕਰੀਏ, ਮੀਟਿੰਗ 'ਚ ਪੰਜਾਬ ਨੇ 10 ਦਿਨਾਂ ਲਈ 17,000 ਕਿਊਸਕ ਪਾਣੀ, ਰਾਜਸਥਾਨ ਨੇ 10 ਦਿਨਾਂ ਲਈ 12,000 ਕਿਊਸਕ ਪਾਣੀ, ਹਰਿਆਣਾ ਨੇ 10,300 ਕਿਊਸਕ ਪਾਣੀ ਦੀ ਮੰਗ ਰੱਖੀ ਹੈ। ਪੰਜਾਬ 'ਚ ਮੌਜੂਦਾ ਸਮੇਂ ਪਾਣੀ ਦੀ ਮੰਗ 16,000 ਕਿਊਸਕ ਚੱਲ ਰਹੀ ਹੈ। ਮੀਟਿੰਗ 'ਚ ਪੰਜਾਬ ਸਰਕਾਰ ਦੇ ਮੁੱਖ ਇੰਜੀਨੀਅਰ ਨੇ ਝੋਨੇ ਸੀਜ਼ਨ ਦੌਰਾਨ 35% ਦੀ ਵੱਧ ਪਾਣੀ ਦੀ ਮੰਗ ਕੀਤੀ ਹੈ। ਪੰਜਾਬ ਸਰਕਾਰ ਨੇ ਦੱਸਿਆ ਕਿ ਪਿਛਲੇ ਸਾਲ ਝੋਨੇ ਸੀਜ਼ਨ 26,000 ਕਿਊਸਕ ਪਾਣੀ ਦੀ ਮੰਗ ਸੀ, ਪਰੰਤੂ ਹੁਣ ਜਦੋਂ ਪੁਰਾਣੇ ਰਜਵਾਹੇ ਸੁਰਜੀਤ ਕਰ ਲਏ ਅਸੀਂ, ਪੁਰਾਣੇ ਖਾਲਾਂ ਖੂਲਾਂ ਸਾਫ਼ ਕਰ ਲਈਆਂ, ਡਰੇਨਾਂ ਆਪਣੀਆਂ ਸਾਫ਼ ਕਰ ਲਈਆਂ, ਜਾਂ ਅਸੀਂ ਜਿਹੜੇ ਪਾਣੀ ਲੱਗਦਾ ਹੈ ਨਹਿਰਾਂ ਵਾਲਾ ਖੇਤਾਂ ਨੂੰ, ਉਹਦੇ ਰਾਹੀਂ ਅਸੀਂ ਹੈ ਨਾ ਉਹ ਸਾਰਾ ਕੁਝ ਸੂਏ ਸਾਏ ਕੱਸੀਆਂ ਕੁੱਸੀਆਂ ਸਭ ਠੀਕ ਹੋ ਗਈਆਂ। ਇਸ ਲਈ ਕਹਿੰਦੇ ਫਿਰ ਰਜਵਾਹੇ ਸੁਰਜੀਤ ਹੋ ਗਏ ਨੇ, ਐਤਕੀ ਇਹ ਮੰਗ 35,000 ਕਿਊਸਕ ਹੋ ਗਈ ਹੈ। ਮੀਟਿੰਗ 'ਚ ਕਹਿੰਦੇ ਪਹਿਲਾਂ ਜੂਨ ਮਹੀਨੇ ਦਾ ਵੀ ਹਿਸਾਬ ਕਿਤਾਬ ਹੋਣ ਦੀ ਸੰਭਾਵਨਾ ਸੀ, ਫਿਰ ਬਾਅਦ 'ਚ 10 ਦਿਨਾਂ ਦੀ ਗੱਲ ਤੇ ਆ ਕੇ ਮਸਲਾ ਖੜ ਗਿਆ ਕਿ ਨਿਬੇੜ ਲਓ। ਤੇ BBMB ਦੇ ਚੇਅਰਮੈਨ ਦੀ ਇਸ ਵਾਰ ਦੀ ਕਾਰਗੁਜ਼ਾਰੀ ਤੇ ਪੰਜਾਬ ਸਰਕਾਰ ਸੰਤੁਸ਼ਟ ਨਜ਼ਰ ਆਈ, ਜਿਹੜੀ ਉਹਨੂੰ ਘੇਰ ਰਹੀ ਸੀ, ਬੰਦ ਕਰ ਰਹੀ ਸੀ ਸਾਰਾ ਕੁਝ। ਐਤਕੀ ਕਹਿੰਦੇ ਠੀਕ ਸੀ ਭੂਮਿਕਾ। ਪੰਜਾਬ ਤੇ ਹਰਿਆਣਾ ਦਾ ਪੇਚ ਕਿੱਥੇ ਆ ਕੇ ਫਸਿਆ? ਹਰਿਆਣਾ ਕਹਿੰਦਾ 10 ਦਿਨਾਂ ਲਈ ਸਾਨੂੰ 10,300 ਕਿਊਸਕ ਪਾਣੀ ਚਾਹੀਦਾ, ਜਦੋਂ ਕਿ ਉਹਦੀ ਜਿਹੜੀ ਪਹਿਲਾਂ ਲਿਖਤੀ ਮੰਗ ਸੀ ਉਹ 10,000 ਤੋਂ ਘੱਟ ਸੀ, ਉਹ 9,000 ਦੇ ਸ਼ਾਇਦ ਨੇੜੇ ਤੇੜੇ ਸੀ। ਕਹਿੰਦਾ 10,300 ਕਿਊਸਕ ਪਾਣੀ ਚਾਹੀਦਾ। ਭਾਖੜਾ ਨਹਿਰ ਦੀ ਜਿਹੜੀ ਡਿਜ਼ਾਈਨ ਹੈ, ਉਹਦੀ ਜਿਹੜੀ ਸਮਰੱਥਾ ਹੈ, ਉਹ 12,500 ਕਿਊਸਕ ਦੀ ਹੈ। ਹੁਣ ਉਹਦੇ ਵਿੱਚੋਂ 10,300 ਤਾਂ ਹਰਿਆਣੇ ਵਾਲਾ ਹੀ ਚਲਾ ਗਿਆ, ਜੇ ਪੂਰਾ ਦੇ ਦਿੰਨੇ ਆਪਾਂ, ਫਿਰ ਇਹਦੇ ਵਿੱਚ ਪੰਜਾਬ ਵਾਲਾ ਪਾਣੀ ਵੀ ਜਾਣਾ। ਹੁਣ ਇਸ ਨਹਿਰ 'ਚ ਕਦੇ 11,200 ਕਿਊਸਕ ਤੋਂ ਵੱਧ ਪਾਣੀ ਨਹੀਂ ਚੱਲਿਆ। 12,500 ਦੀ ਸਮਰੱਥਾ ਹੈ, 11,200 ਵੱਧ ਨਹੀਂ ਚੱਲਿਆ, 10,300 ਹੀ ਮਤਲਬ ਹਰਿਆਣਾ ਮੰਗ ਰਿਹਾ, ਤੇ ਇਹ 'ਚ ਪੰਜਾਬ ਦੇ ਵਿੱਚ ਭਾਖੜਾ ਦਾ ਜਿਹੜਾ ਪੰਜਾਬ ਵਾਲਾ ਪਾਣੀ ਜਾਣਾ, ਉਹ ਵੀ ਜਾਣਾ। ਸੋ 3000 ਕਿਊਸਕ ਇਸ ਨਹਿਰ ਰਾਹੀਂ ਪੰਜਾਬ ਨੇ ਪਾਣੀ ਮੰਗਿਆ। ਹੁਣ ਇੱਥੇ ਆ ਕੇ ਪੇਚ ਫਸ ਗਿਆ। ਪੰਜਾਬ ਨੇ ਭਾਖੜਾ ਨਹਿਰ ਰਾਹੀਂ 3000 ਕਿਊਸਕ ਪਾਣੀ ਮੰਗਿਆ। ਜੇ 10,300 ਆਉਣਾ ਹਰਿਆਣੇ ਵਾਲਾ ਦੇ ਦਈਏ, 3000 ਆਪਣਾ ਹੋ ਗਿਆ, 13,300 ਕਿਊਸਕ ਪਾਣੀ ਹੋ ਗਿਆ। ਨਹਿਰ ਦੀ ਸਮਰੱਥਾ 12,500 ਤੇ 11,200 ਤੋਂ ਉੱਪਰ ਚੱਲਿਆ ਹੀ ਨਹੀਂ।
ਇਸ ਤੇ ਕਿਵੇਂ ਤੁਸੀਂ ਚਲਾ ਲਓਗੇ ਜੀ? ਹੁਣ ਹਰਿਆਣਾ ਕਹਿੰਦਾ ਜੀ, ਅੱਗੇ ਤਾਂ ਤੁਸੀਂ ਭਾਖੜਾ ਰਾਹੀਂ ਇਦਾਂ ਲੈਂਦੇ ਨਹੀਂ ਸੀ ਜੀ, ਤੁਸੀਂ ਜਾਣ ਕੇ ਸਾਨੂੰ ਤੰਗ। ਉਹ ਕਹਿੰਦੇ ਭਾਈ ਅੱਗੇ ਸਾਡੀ ਖਾਲਾਂ ਖੂਲਾਂ ਨਹੀਂ ਚੱਲੀਆਂ ਸੀ ਇਦਾਂ, ਹੁਣ ਅਸੀਂ ਨਹਿਰੀ ਪਾਣੀ ਵੱਧ ਵਰਤਣ ਲੱਗੇ ਆ, ਅਸੀਂ ਉਧਰ ਨੂੰ ਤੁਰੇ ਆ, ਇਸ ਲਈ ਸਾਨੂੰ ਚਾਹੀਦੀ ਆ। ਅਜੇ ਵੀ ਲੋੜ ਹੈ ਪੰਜਾਬ ਨੂੰ। ਮੁੜ ਕੇ ਨਹਿਰੀ ਪਾਣੀ ਤੇ ਜੇ ਸਾਡੀ ਖੇਤੀ ਆ ਜਾਵੇ, ਇੱਥੋਂ ਤੱਕ ਕਿ ਜੇ ਨਹਿਰ ਦੇ ਕਿਨਾਰਿਆਂ ਦੇ ਵਸਦੇ ਸ਼ਹਿਰਾਂ ਔਰ ਪਿੰਡਾਂ ਨੂੰ, ਕਸਬਿਆਂ ਨੂੰ ਨਹਿਰੀ ਪਾਣੀ ਰਾਹੀਂ ਉਹਦਾ ਸੁਧਾਈ ਵਾਲਾ ਸਿਸਟਮ ਲਾ ਕੇ ਉਹ ਪਾਣੀ ਪੀਣ ਲਈ ਵਰਤਿਆ ਜਾਣ ਸ਼ੁਰੂ ਹੋ ਜਾਵੇ, ਤਾਂ ਮੈਨੂੰ ਲੱਗਦਾ ਸਾਡਾ ਧਰਤੀ ਹੇਠਲਾ ਪਾਣੀ ਜਿਹੜੀਆਂ ਮੋਟਰਾਂ ਕੱਢ ਰਹੀਆਂ ਨੇ, ਚਾਹੇ ਉਹ ਸ਼ਹਿਰਾਂ 'ਚ ਪੀਣ ਲਈ, ਚਾਹੇ ਉਹ ਪਿੰਡਾਂ 'ਚ ਪੀਣ ਲਈ, ਚਾਹੇ ਉਹ ਖੇਤਾਂ ਲਈ, ਉਹ 'ਚ ਬਹੁਤ ਬਚਾਅ ਹੋ ਸਕਦਾ। ਇਹਦੇ ਉੱਤੇ ਕੰਮ ਕਰਨ ਦੀ ਲੋੜ ਹੈ। ਸੋ ਇਹ ਟਕਰਾਅ ਕਾਫੀ ਹੋ ਗਿਆ ਜੀ ਤੇ ਇਸ ਟਕਰਾਅ ਦੇ ਵਿੱਚ ਸਥਿਤੀ ਤਣਾਅ ਵਾਲੀ ਬਣੀ ਸੀ, ਫਿਲਹਾਲ ਟਲ ਗਈ ਆ। ਚਲੋ 20 ਤਰੀਕ ਤੱਕ ਦਾ ਵੀ ਮਸਲਾ ਹੱਲ ਹੈ, 20 ਤੋਂ ਬਾਅਦ ਵਾਲਾ ਵੀ ਮਸਲਾ ਹੁਣ ਸਾਰਿਆਂ ਨੇ ਜਦੋਂ ਇਹ ਪੇਚ ਫਸਿਆ 10,300 ਵਾਲਾ ਤੇ ਪੰਜਾਬ ਦੇ 3000 ਵਾਲਾ, ਤੇ ਫਿਰ ਤੈਅ ਹੀ ਕੀਤਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਨੁਮਾਇੰਦਿਆਂ ਨੇ ਕਿ ਵੀ ਆਪਾਂ ਚੇਅਰਮੈਨ ਸਾਹਿਬ ਤੇ ਛੱਡ ਦਿਓ, ਆਪਣੇ ਹਿਸਾਬ ਨਾਲ ਦੇਖ ਲੈਣਗੇ। ਚਲੋ ਇਹ ਯਕੀਨ ਬਣ ਗਿਆ। ਸੋ ਇਹ ਹੁਣ ਔਖੀ ਘੜੀ ਵੀ ਲੰਘ ਜਾਣੀ, ਉਹ ਤੋਂ ਬਾਅਦ ਜੂਨ ਵਾਲਾ ਮਸਲਾ ਵੀ ਆਉਣਾ, ਝੋਨੇ ਦੇ ਸਮੇਂ ਵੱਧ ਮੰਗ ਵੀ ਹੈ। ਮਸਲਾ ਤਾਂ ਅਜੇ ਪਾਕਿਸਤਾਨ ਨਾਲ ਵੀ ਪਾਣੀਆਂ ਦਾ ਖਾਸਾ ਚੱਲੀ ਜਾਂਦਾ ਤੇ ਉਹਨਾਂ ਨੇ ਦੁਵੱਲੀ ਗੱਲਬਾਤ ਦੀ ਵੀ ਇੱਛਾ ਪ੍ਰਗਟਾਈ ਹੈ ਪਾਕਿਸਤਾਨ ਨੇ, ਸ਼ਾਇਦ ਮੇਜ਼ ਤੇ ਬੈਠ ਕੇ ਗੱਲ ਹੋਵੇ ਤਾਂ ਸ਼ਾਇਦ ਕੋਈ ਹੱਲ ਨਿਕਲੇ। ਪਰ ਪਹਿਲੂ ਤਾਂ ਇੱਕ ਹੋਰ ਹੈ ਜਨਾਬ, ਬਹੁਤ ਗੰਭੀਰ, ਗੌਰ ਤਾਂ ਉਹਦੇ ਤੇ ਵੀ ਕਰਨੀ ਬਣਦੀ ਹੈ। ਕੰਗਣਾ ਰਣੌਤ, ਕੰਗਣਾ ਰਣੌਤ ਦੇ ਟਵੀਟ ਨੇ bjp ਨੂੰ, ਭਾਜਪਾ ਨੂੰ ਹੀ ਮੁਸੀਬਤ 'ਚ ਪਾਤਾ। ਕੰਗਣਾ ਰਣੌਤ ਨੇ ਆਪਣੇ ਵੱਲੋਂ ਤਾਂ ਨਰਿੰਦਰ modi ਦੀ ਤਾਰੀਫ ਕਰਦਿਆਂ ਉਸ ਨੂੰ ਸਭ ਦਾ ਬਾਪ ਦੱਸਿਆ ਸੀ, ਪਰ ਕਹਿੰਦੇ ਕਿ ਭਾਜਪਾ ਨੂੰ ਫਿਕਰ ਪੈ ਗਿਆ ਕਿ ਕਿਤੇ ਇਸ ਟਵੀਟ ਤੋਂ ਟਰੰਪ ਸਾਹਿਬ ਨਾਰਾਜ਼ ਨਾ ਹੋ ਜਾਣ, ਤੇ ਟਰੰਪ ਨੂੰ ਨਿਸ਼ਾਨੇ ਤੇ ਲੈਣ ਵਾਲਾ ਕੰਗਣਾ ਰਣੌਤ ਦਾ ਟਵੀਟ ਭਾਜਪਾ ਨੇ ਕਰਾਇਆ ਡਿਲੀਟ ਫਿਰ। ਬਿਲਕੁਲ ਜੀ, ਮੈਂਬਰ ਪਾਰਲੀਮੈਂਟ ਹੈ ਕੰਗਣਾ ਰਣੌਤ, ਉਹਨੇ ਟਰੰਪ ਨੂੰ ਅਲਫਾ ਪੁਰਸ਼ ਦੱਸਿਆ। ਅਲਫਾ ਪੁਰਸ਼ ਮਤਲਬ ਹੁੰਦਾ ਬਹੁਤ ਪ੍ਰਭਾਵਸ਼ਾਲੀ ਬੰਦਾ। ਕਹਿੰਦੀ ਕਿ ਟਰੰਪ ਹੈ ਜਿਹੜਾ ਉਹ ਅਲਫਾ ਪੁਰਸ਼ ਹੈ, ਪਰ ਕਹਿੰਦੀ ਨਰਿੰਦਰ modi ਅਲਫਾ ਪੁਰਸ਼ ਦਾ ਵੀ ਬਾਪ ਹੈ, ਸਭ ਦਾ ਬਾਪ ਹੈ ਕਹਿੰਦੀ। ਤੇ ਫਿਰ ਜੇਪੀ ਨੱਡਾ ਨੇ ਕਹਿੰਦੇ ਸਿੱਧੀ ਪਹੁੰਚ ਅਪਰੋਚ ਕੀਤੀ ਕੰਗਣਾ ਰਣੌਤ ਕਰ ਕਿ ਤੈਨੂੰ ਇਹੀ ਕੰਮ ਹੈ, ਤੂੰ ਪੰਗਾ ਹੀ ਸੇੜ ਕੇ ਰੱਖਣਾ। ਆਪਣੇ ਵੱਲੋਂ ਤਾਂ ਵਿਚਾਰੀ ਸੋਹਲੇ ਗਾਉਣਾ ਚਾਹੁੰਦੀ ਹੈ, ਆਪਣੇ ਵੱਲੋਂ ਤਾਂ ਤਾਰੀਫ ਕਰਨਾ ਚਾਹੁੰਦੀ ਹੈ, ਤੇ ਫਸ ਜਾਂਦੀ ਹੈ ਉਲਟੇ ਪੰਗੇ 'ਚ। ਕਦੇ ਥੱਪੜ ਕਾਂਡ, ਕਦੇ ਕਿਸਾਨੀ ਮਸਲੇ ਦੇ ਉੱਤੇ ਗਲਤ ਟਿੱਪਣੀ ਕਰਕੇ ਕਿ 100-100 ਰੁਪਏ ਦਿਹਾੜੀ ਲੈ ਕੇ ਧਰਨੇ ਤੇ ਆਉਂਦੀਆਂ ਨੇ ਬੀਬੀਆਂ ਜੀ, ਫੇਰ ਮਾਫੀਆਂ, ਫਿਰ ਘੇਰਾਬੰਦੀ, ਹੈ ਨਾ। ਤੇ ਫਿਰ ਪਹਿਲਾਂ ਵੀ ਹੋਰ ਬਥੇਰੇ ਬੇਲੋੜੇ ਪੰਗੇ ਰਹੇ ਨੇ। ਇਸ ਤੋਂ ਪਹਿਲਾਂ ਵੀ ਉਹਨੇ modi ਦੇ ਲਈ ਖਾਸਾ ਕੁਛ ਪੰਗੇ ਪਾਉਂਦੀ ਰਹੀ ਹੈ। ਮਈ 2024 ਚ ਇੱਕ ਇੰਟਰਵਿਊ ਚ ਕੰਗਣਾ ਨੇ ਇਹ ਇੱਥੋਂ ਤੱਕ ਕਿਹਾ ਸੀਗਾ ਕਿ ਇੰਨੇ ਛੋਟੇ ਸਮੇਂ 'ਚ ਐਡੇ ਵੱਡੇ ਮੁਕਾਮ ਤੇ ਪਹੁੰਚਣਾ ਇਹ ਕੋਈ ਆਮ ਬੰਦਾ ਨਹੀਂ ਕਰ ਸਕਦਾ, ਇਹ ਸਧਾਰਨ ਬੰਦਾ ਨਹੀਂ, ਦੈਵੀ ਸ਼ਕਤੀ ਹੁੰਦੀ ਹੈ। ਮਹਾਰਾਸ਼ਟਰ ਵਿਧਾਨ ਸਭਾ ਚੋਣਾਂ 'ਚ ਵੀ ਭਾਜਪਾ ਦੀ ਜਿੱਤ ਤੇ ਕੰਗਣਾ ਨੇ ਕਿਹਾ ਸੀ ਕਿ ਅੱਜ ਭਾਰਤ ਦੀ ਜਨਤਾ ਬ੍ਰਾਂਡ ਤੇ ਭਰੋਸਾ ਕਰਦੀ ਆ ਤੇ ਨਰਿੰਦਰ modi ਖੁਦ ਇੱਕ ਬ੍ਰਾਂਡ ਆ। ਇਹ ਤੋਂ ਪਹਿਲਾਂ ਨਰਿੰਦਰ modi ਨੂੰ ਭਗਵਾਨ ਰਾਮ ਦਾ ਅਵਤਾਰ ਹੈ ਨਾ, ਜਾਂ ਸਧਾਰਨ ਮਾਨਵ ਨਹੀਂ, ਅਜਿਹੇ ਕਈ ਟੈਗ ਦੇ ਚੁੱਕੀ ਆ। ਪਰ ਅੱਜ ਵਾਲਾ ਟਵੀਟ ਤਾਂ ਉਹਦਾ ਸਿਰਾ ਸੀ। ਟਵੀਟ ਕੀ ਸੀ ਪਹਿਲਾਂ ਉਹ ਦੇਖੋ। ਕੰਗਣਾ ਨੇ ਪੀਐਮ modi ਤੇ ਟਰੰਪ ਦੀ ਤੁਲਨਾ ਨਾਲ ਜੁੜੇ ਤਿੰਨ ਪੁਆਇੰਟ ਲਿਖ ਕੇ ਪੁੱਛਿਆ। ਕਹਿੰਦੀ ਉਹ ਅਮਰੀਕਾ ਰਾਸ਼ਟਰਪਤੀ ਹੈ, ਪਰ ਦੁਨੀਆ ਦੇ ਲਈ ਸਭ ਤੋਂ ਪਸੰਦੀਦਾ ਜੇਕਰ ਕੋਈ ਲੀਡਰ ਹੈਗਾ ਤਾਂ ਪ੍ਰਧਾਨ ਮੰਤਰੀ ਨਰਿੰਦਰ modi ਹੈ। ਦੂਜਾ ਪੁਆਇੰਟ ਉਹਨੇ ਲਿਖਿਆ, ਟਰੰਪ ਦਾ ਇਹ ਦੂਜਾ ਕਾਰਜਕਾਲ ਹੈ, ਪਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਦਾ ਇਹ ਤੀਜਾ ਕਾਰਜਕਾਲ ਹੈ। ਤੀਸਰਾ ਪੁਆਇੰਟ, ਕਹਿੰਦੀ ਕੋਈ ਸ਼ੱਕ ਨਹੀਂ ਟਰੰਪ ਅਲਫਾ ਪੁਰਸ਼ ਹੈ, ਮਤਲਬ ਬਹੁਤ ਪ੍ਰਭਾਵਸ਼ਾਲੀ ਬੰਦਾ ਹੈ, ਪਰ ਸਾਡੇ ਪ੍ਰਧਾਨ ਮੰਤਰੀ ਨਰਿੰਦਰ modi ਅਲਫਾ ਪੁਰਸ਼ ਦੇ ਵੀ ਬਾਪ ਨੇ। ਕੰਗਣਾ ਇਹ ਤਿੰਨ ਪੁਆਇੰਟ ਦੇ ਵਿੱਚ ਆਖਰੀ ਪੁਆਇੰਟ ਜਦੋਂ ਇਹ ਲਿਖਦੀ ਆ ਕਿ ਅਲਫਾ ਪੁਰਸ਼ ਮਤਲਬ ਟਰੰਪ ਦੇ ਵੀ ਬਾਪ ਨੇ, ਤੇ ਫਿਰ ਭਾਜਪਾ ਦਾ ਹੱਥਾਂ ਪਰ ਦੀ ਭਾਜਪਾ ਦਾ ਟਰੰਪ ਦੇ ਨਾਂ ਤੇ ਕੁਸਕ ਨਹੀਂ ਰਹੀ ਅਜੇ ਤੱਕ। ਅਜੇ ਤੱਕ ਬੋਲ ਕੇ ਰਾਜੀ ਨਹੀਂ। ਉਹਨੇ ਜਿੰਨੇ ਸਵਾਲ ਖੜੇ ਕੀਤੇ ਨੇ, ਜਿੰਨੇ ਇਹਨਾਂ ਲਈ ਮੁਸੀਬਤ ਖੜੀ ਕੀਤੀ ਆ, ਜਿਵੇਂ ਉਹ ਚੜਿਆ ਆਉਂਦਾ ਕਿ ਲਿਆਓ ਵੀ ਤੁਹਾਡਾ ਟ੍ਰੇਡ ਆ ਕਰਾ ਦੂੰ, ਮੈਂ ਸਮਝੌਤਾ ਕਰਾਇਆ, ਮੈਂ ਜੇ ਤੁਹਾਡਾ ਵਪਾਰ ਬੰਦ ਕਰਾ ਦੂੰ, ਮੈਂ ਜ਼ੀਰੋ ਤੇ ਟੈਰਿਫ ਤੇ ਮੇਰੇ ਤੇ ਮਗਰ ਭਾਰਤ ਆ ਫਿਰਦਾ, ਇਹੋ ਜਿਹੀ ਬਿਆਨੀਆਂ ਉਹਦੇ ਤੇ ਪ੍ਰਧਾਨ ਮੰਤਰੀ ਸਾਹਿਬ ਬੋਲਦੇ ਨਹੀਂ, ਉਹਦੇ ਤੇ ਕੇਂਦਰ ਸਰਕਾਰ ਬੋਲਦੀ ਨਹੀਂ, ਤੇ ਕੰਗਣਾ ਨੇ ਟਰੰਪ ਦਾ ਬਾਪ ਦੱਸਤਾ modi ਨੂੰ, ਤੇ ਫਿਰ ਆਪ ਹੀ ਦੱਸਿਆ, ਕਹਿੰਦੀ ਫਿਰ ਜੇਪੀ ਨੱਡਾ ਜੀ ਨੇ ਇਹ ਪੋਸਟ ਡਿਲੀਟ ਕਰਾਈ ਹੈ ਜੀ। ਲਓ ਜੀ, ਕਰ ਲਓ ਕਿ ਉਹਨੂੰ ਪੜ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।